Ahmedabad ਦੇ ਵਿੱਚ ਵਾਪਰੇ ਜਹਾਜ਼ ਹਾਦਸੇ ਦੇ ਵਿੱਚ ਕੁੱਲ ਮੌਤਾਂ ਦੀ ਗਿਣਤੀ 275 ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ 241 ਯਾਤਰੀ ਸ਼ਾਮਲ ਨੇ। ਇਸ ਭਿਆਨਕ ਹਾਦਸੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਹਾਜ਼ ਹਾਦਸੇ ਦੌਰਾਨ ਮਾਰੇ ਗਏ ਵੱਖ-ਵੱਖ ਲੋਕਾਂ ਦੀ ਜ਼ਿੰਦਗੀ ਬਾਰੇ ਰੋਜ਼ਾਨਾ ਵੱਖ-ਵੱਖ ਕਿੱਸੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੂੰ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਅਜਿਹਾ ਹੀ ਇੱਕ ਕਿੱਸਾ ਹੈ ਵਡੋਦਰਾ ਦੇ ਰਹਿਣ ਵਾਲੇ ਭਾਵਿਕ ਮਹੇਸ਼ਵਰੀ ਦਾ, ਜੋ ਆਪਣੇ ਵਿਆਹ ਤੋਂ ਮਹਿਜ਼ 2 ਦਿਨ ਬਾਅਦ ਹੀ ਇਸ ਹਾਦਸੇ ਦੇ ਵਿੱਚ ਮਾਰਿਆ ਗਿਆ। ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸੇ ਦੇ ਵਿੱਚ 275 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਵਡੋਦਰਾ ਸ਼ਹਿਰ ਦਾ ਰਹਿਣ ਵਾਲਾ 25 ਸਾਲਾ ਭਾਵਿਕ ਮਹੇਸ਼ਵਰੀ ਵੀ ਸ਼ਾਮਿਲ ਸੀ। ਉਹ ਪਿਛਲੇ ਕਰੀਬ 5 ਸਾਲਾਂ ਤੋਂ ਲੰਡਨ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਹ ਕੋਰਟ ਮੈਰਿਜ ਕਰਵਾਉਣ ਦੇ ਲਈ ਭਾਰਤ ਆਇਆ ਸੀ। ਵਿਆਹ ਤੋਂ ਬਾਅਦ ਨਵੀਂ ਜ਼ਿੰਦਗੀ ਦੇ ਸੁਪਨੇ ਲੈਂਦਾ ਹੋਇਆ ਉਹ ਵਾਪਸ ਲੰਡਨ ਜਾ ਰਿਹਾ ਸੀ, ਪਰ ਉਸ ਦੀ ਇਹ ਯਾਤਰਾ ਆਖਰੀ ਯਾਤਰਾ ਦੇ ਵਿੱਚ ਬਦਲ ਜਾਵੇਗੀ, ਇਹ ਉਸ ਨੂੰ ਨਹੀਂ ਸੀ ਪਤਾ। ਜਾਣਕਾਰੀਆਂ ਅਨੁਸਾਰ ਭਾਵਿਕ ਮਹੇਸ਼ਵਰੀ ਨੇ 10 ਜੂਨ ਨੂੰ ਮਹਿਸਾਣਾ ਜ਼ਿਲ੍ਹੇ ਦੇ ਵਿੱਚ ਪੈਂਦੇ ਕਾਦੀ ਪਿੰਡ ਦੀ ਇੱਕ ਕੁੜੀ ਦੇ ਨਾਲ ਕੋਰਟ ਮੈਰਿਜ ਕਰਵਾਈ, ਪਰ ਵਿਆਹ ਤੋਂ ਮਹਿਜ਼ 2 ਦਿਨ ਬਾਅਦ ਹੀ ਭਾਵਿਕ ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਲੰਡਨ ਦੇ ਲਈ ਰਵਾਨਾ ਹੋ ਗਿਆ, ਜੋ ਏਅਰਪੋਰਟ ਤੋਂ ਟੇਕ ਆਫ ਕਰਦਿਆਂ ਹੀ ਕ੍ਰੈਸ਼ ਹੋ ਗਈ, ਜਿਸ ਦੇ ਵਿੱਚ ਭਾਵਿਕ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਭਾਵਿਕ ਨੇ ਸੁਪਨਾ ਸੰਜੋਇਆ ਸੀ ਕਿ ਵਿਆਹ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਲੰਡਨ ਦੇ ਵਿੱਚ ਹੀ ਰਹੇਗਾ ਅਤੇ ਉੱਥੇ ਹੀ ਆਪਣਾ ਨਵਾਂ ਘਰ ਵੀ ਬਣਾਏਗਾ, ਪਰ ਉਸ ਨੂੰ ਕੀ ਪਤਾ ਸੀ ਕਿ ਮੌਤ ਉਸ ਦੀ ਕਿਸੇ ਯੋਜਨਾ ਨੂੰ ਸਿਰੇ ਨਹੀਂ ਚੜ੍ਹਨ ਦੇਵੇਗੀ। ਇਸ ਦੁਖਦਾਈ ਹਾਦਸੇ ਤੋਂ ਬਾਅਦ ਪੂਰੇ ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਕਿਸੇ ਨੂੰ ਕੁਝ ਸਮਝ ਵੀ ਨਹੀਂ ਆ ਰਿਹਾ ਕਿ ਆਖਰਕਾਰ ਉਹਨਾਂ ਨਾਲ ਅਚਾਨਕ ਇਹ ਕੀ ਭਾਣਾ ਵਰਤ ਗਿਆ। ਭਾਵਿਕ ਦੇ ਪਿਤਾ ਅਰਜੁਨ ਕੁਮਾਰ ਮਹੇਸ਼ਵਰੀ ਦਾ ਕਹਿਣਾ ਹੈ ਕਿ ਜਿਸ ਘਰ ਦੇ ਵਿੱਚ ਆਉਣ ਵਾਲੀ ਦੀਵਾਲੀ ਤੇ ਸ਼ਹਿਨਾਈਆਂ ਗੂੰਜਣੀਆਂ ਸੀ, ਉੱਥੇ ਹੁਣ ਵਹਿਣ ਪੈ ਰਹੇ ਨੇ। ਹਰ ਕੋਈ ਸੋਗ ਦੇ ਵਿੱਚ ਡੁੱਬਿਆ ਹੋਇਆ ਦਿਖਾਈ ਦੇ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਵਿਕ ਬਹੁਤ ਹੀ ਹੋਣਹਾਰ ਨੌਜਵਾਨ ਸੀ, ਜੋ ਨਾ ਸਿਰਫ ਆਪਣਾ ਗੁਜ਼ਾਰਾ ਖੁਦ ਚਲਾ ਰਿਹਾ ਸੀ, ਬਲਕਿ ਤਿੰਨ ਹੋਰ ਪਰਿਵਾਰਾਂ ਦਾ ਗੁਜ਼ਾਰਾ ਵੀ ਉਸ ਦੇ ਸਿਰ ਦੇ ਉੱਪਰ ਹੀ ਚੱਲਦਾ ਸੀ।
ਜਿਨ੍ਹਾਂ ਦੇ ਵਿੱਚ ਉਸ ਦੇ ਮਾਤਾ-ਪਿਤਾ, ਭਰਾ, ਭੈਣਾਂ ਤੇ ਇੱਕ ਬਜ਼ੁਰਗ ਚਾਚਾ ਚਾਚੀ ਵੀ ਸ਼ਾਮਲ ਸਨ। ਭਾਵਿਕ ਨੇ ਗੁਆਂਢੀ, ਦੋਸਤਾਂ ਅਤੇ ਰਿਸ਼ਤੇਦਾਰਾਂ ਨੂੰ ਹਾਲੇ ਇੰਜ ਜਾਪਦਾ ਦਿਖਾਈ ਦੇ ਰਿਹਾ ਹੈ ਕਿ ਭਾਵਿਕ ਲੰਡਨ ਚਲਾ ਗਿਆ ਹੈ, ਜਲਦ ਹੀ ਉਹਨਾਂ ਦੇ ਕੋਲ ਉਹ ਵਾਪਸ ਆਏਗਾ। ਪਰ ਉਹ ਜਦੋਂ ਇਸ ਹਾਦਸੇ ਨੂੰ ਯਾਦ ਕਰ ਲੈਂਦੇ ਨੇ ਤਾਂ ਉਹਨਾਂ ਦੀ ਰੂਹ ਤੱਕ ਕੰਬ ਜਾਂਦੀ ਹੈ। ਭਾਵਿਕ ਦੇ ਮਾਪਿਓ ਆਪਣੇ ਪੁੱਤਰ ਦੀ ਤਸਵੀਰ ਨੂੰ ਸੀਨੇ ਦੇ ਨਾਲ ਲਗਾ ਕੇ ਰੋ ਰਹੇ ਨੇ ਅਤੇ ਉਸ ਘੜੀ ਨੂੰ ਕੋਸ ਰਹੇ ਨੇ ਜਿਹੜੀ ਘੜੀ ਉਹਨਾਂ ਨੇ ਖੁਦ ਆਪਣੇ ਪੁੱਤਰ ਨੂੰ ਲੰਡਨ ਦੇ ਲਈ ਰਵਾਨਾ ਕੀਤਾ ਸੀ। ਬਿਊਰੋ ਰਿਪੋਰਟ ਦੇ ਨਾਲ ਹਮਦਰਦ ਟੀਵੀ।